ਵਾਹ ਵਧੀਆ ਕੰਮ ਆ ਤੁਹਾਡਾ।
ਕੀ ਹੋਇਆ?
ਆਪ ਆਪਣਾ ਕੰਮ ਟਾਈਮ ਨਾਲ ਕਰ ਲਿਆ ਕਰੋ ਤੇ ਸਾਡੇ ਵਾਰੀ ਜਿੱਦਣ ਆਉਣੀ ਉਦੋਂ ਸਾਰਾ ਦਿਨ ਲਮਕਾ ਖੜਿਆ ਕਰੋ। ਜਦੋਂ ਮੇਰੀ ਵਾਰੀ ਹੁੰਦੀ ਆ ਉਦੋਂ ਤੇਰੇ ਭਾਜੀ ਨੇ ਤੇ ਰੋਟੀ ਇਦਾਂ ਖਾਣੀ ਨਹੀਂ, ਉਹਨੇ ਤੇ ਤਾਜੀ ਤਾਜੀ ਖਾਣੀ ਆ। ਤੇ ਕੀ ਗੱਲ, ਮੇਰੇ ਵਾਰੀ ਕੀ ਹੁੰਦਾ ਵਾ?
ਗੱਲ ਜੋਬਨ ਕੋਈ ਵੀ ਨਹੀਂ, ਪਰਮੀਤ ਨੇ ਰੋਟੀਆਂ ਲਾਤੀਆਂ ਪਹਿਲਾਂ ਤੇ ਬਾਅਦ ਚ ਲੱਗੀ ਝਾੜੂ ਮਾਰਨਾ।
ਅੱਛਾ।
ਤੇ ਜੋਤ ਆ ਕੇ ਉਹਦੇ ਦੁਆਲੇ ਹੋ ਗਈ।
ਕਿਉਂ?
ਕਿ ਮੈਂ ਬਈਆਂ ਰੋਟੀਆਂ ਨਹੀਂ ਮੇਰੇ ਕੋਲ ਖਾਧੀਆਂ ਜਾਂਦੀਆਂ। ਮੈਂ ਤੇ ਤੈਨੂੰ ਸਮਝਾਉਣ ਹੀ ਆਇਆ, ਮੈਂ ਤੇਰੇ ਨਾਲ ਲੜਨ ਥੋੜੀ ਆਇਆ, ਮੈਂ ਤੇ ਸਮਝਾ ਹੀ ਸਕਣਾ ਨਾ ਤੁਹਾਨੂੰ।
ਉਹ ਨਾ ਨਾ ਭਾਜੀ, ਮੈਨੂੰ ਸਮਝਾਉਣ ਦੀ ਕੋਈ ਲੋੜ ਨਹੀਂ ਆ।
ਜੇ ਕੋਈ ਇਹੋ ਜਿਹਾ ਦਿਨ ਆ ਜਾਏਗਾ ਵੀ ਜਿੱਦਾਂ ਤੁਸੀਂ ਦੋਵੇਂ ਜਣੇ ਨਹੀਂ ਲੜਦੀਆਂ ਤੇ ਕੋਈ ਗੁਨਾਹ ਹੋ ਜਾਊਗਾ?
ਹੁਣ ਕੀ ਹੋਇਆ ਵਾ? ਹੁਣ ਕਿਹਨੇ ਪੜਾਤਾ ਤੁਹਾਨੂੰ?
ਪੜਾਉਣਾ ਕਿੰਨੇ ਆ? ਪਰਮੀਤ ਨੂੰ ਕੀ ਆਖਿਆ?
ਆਖਿਆ ਵਾ ਮੈਂ ਕਿਹਾ ਮੇਰੇ ਵਾਰੀ ਤਾਜ਼ੀਆਂ ਖਾਣੀਆਂ ਹੁੰਦੀਆਂ, ਆਪਣੇ ਵਾਰੀ ਸਵਖਤੇ ਏਡਾ ਢੇਰ ਰੋਟੀਆਂ ਦਾ ਲਾ ਕੇ ਧਰਤਾ ਵਾ, ਮੈਨੂੰ ਸਹਾਨ ਵਾ ਵੀ ਮੈਂ ਬਈਆਂ ਖਾਵਾਂ।
ਨਹੀਂ, ਤਾਜ਼ੀਆਂ ਰੋਟੀਆਂ ਖਾ ਕੇ ਕੀ ਭਲਵਾਨ ਬਣਨਾ ਵਾ?
ਉਹ ਤੁਸੀਂ ਨਾ ਬੰਨਾ ਹੋਊਗਾ, ਮੈਂ ਸਮਝੋ ਮੈਂ ਭਲਵਾਨ ਹੀ ਬੰਨਾ।
ਮੇਰੀ।